ਅਜੀਬ ਜੀ ਕੀ ਨਾ ਤੁਹਾਡਾ ਮੇਰਾ ਨਾਮ ਕੁਸ਼ਵਿੰਦਰ ਸਿੰਘ ਹੈ ਜੀ ਮੈਂ ਮਾਰਨਾਂ ਕੀ ਚਾਹਤਾ ਸੀ ਤੁਹਾਡਾ ਮੇਰੇ ਫਾਦਰ ਸਾਹਿਬ ਸੀਗੇ ਮੈਂ ਛੋਟਾ ਲੜਕਾ ਹਾਂ ਜੀ ਮੇਰੇ ਦਵਿੰਦਰ ਸਿੰਘ ਕਿਸਾਨ ਆ ਕੋਈ ਉਹ ਫਾਦਰ ਸਾਹਿਬ ਸੀਗੇ ਤੇ ਇਹਦਾ ਕਤਲ ਕਿਦਾਂ ਕਰਾਇਆ ਸੀ ਇਹਨਾਂ ਦਾ ਕਤਲ ਜੀ ਮੇਰੇ ਵੱਡੇ ਬ੍ਰਦਰ ਕੰਨੀ ਉਹਨਾਂ ਦੇ ਨਾਲ ਸੋਹਰਾ ਪਰਿਵਾਰ ਨੇ ਮਿਲ ਕੇ ਕਤਲ ਕਰਾਇਆ ਜੋ ਕਿ ਜ਼ਮੀਨ ਦੇ ਲਾਲਚ ਚ ਕਰਾਇਆ ਇਸਰ ਜੀ ਮੈਂ ਕਤਲਵਾ ਮੰਗ ਕਰਨ ਨੂੰ ਕਿਵੇਂ ਧਰਨਾ ਕਿੱਥੇ ਲਾਇਆ ਕੀ ਕਹਿਣਾ ਚਾਹੋ ਐਸੀ ਧਰਨਾ ਜੀ ਤਲਵੰਡੀ ਸਾਬੋ ਠਾਣੇ ਮੂਰੇ ਡਿਪਟੀ ਦਫ਼ਤਰ ਮੂਰੇ ਠਾਣੇ ਮੂਰੇ ਧਰਨਾ ਲਾਇਆ ਗਿਆ ਸਾਡੀ ਇਹੀ ਮੰਗ ਹੈ ਕਾਤਲ ਜਲਦ ਤੋਂ ਜਲਦ ਫੜੇ ਜਾਣ ਤੇ ਜਿਹੜੇ ਇਹਦੇ ਤੇ ਇਨਕੁਆਰੀ ਕਰੀ ਜਾਵੇ ਜਿਹੜੇ ਜਿਹੜੇ ਬੰਦਿਆਂ ਨੇ ਕਤਲ ਦੇ ਵਿੱਚ ਸਹਾਇਕ ਭੜੀ ਹੈਗੀ ਕਤਲ ਕਰਾਇਆ ਹੈ ਸਾਡੇ ਬੰਦੇ ਤੋਂ ਜਾਓ ਜਿਹੜੇ ਨਾਲ ਸੀਗੇ ਬੰਦੇ ਉਹਨਾਂ ਤੇ ਪਰਚਾ ਦਰਜ ਕੀਤਾ ਹੈ ਜਲਦ ਤੋਂ ਜਲਦ ਕਾਤਲ ਫੜੇ ਜਾਣਗੇ ਕਿ ਮਾਮਲਾ ਕਿਸੇ ਸਰ ਕਤਲ ਕਦੇ ਵੀ ਰੰਗ ਸੀ ਕੀ ਸੀ ਇਹ ਅੰਜਿਸ ਜਿਹੜੇ ਮੇਰੇ ਫਾਦਰ ਸਾਹਿਬ ਸੀ ਉਹਨਾਂ ਦਾ ਜਿਹੜੇ ਨਾਮ ਉਹਨਾਂ ਦੇ ਉਹਨੂੰ ਇਹ ਛੱਟ ਦਿੱਤਾ ਹੋਇਆ ਸੀ ਜੀ ਹਿੱਸੇ ਤੋਂ ਜ਼ਿਆਦੇ ਬਾਣ ਜਿਹੜੇ ਫਾਦਰ ਸਾਹਿਬ ਦੇ ਨਾਮ ਸੀਗੀ ਜ਼ਮੀਨ ਉਹ ਵੀ ਬਾਹਰ ਆ ਸੀਗਾ ਜੀ 5-7 ਕਿੱਲੇ ਜੀ 2 ਕਿੱਲੇ ਮੇਰੇ ਵੀ ਵੱਧ ਬਾਹਰ ਆ ਸੀਗਾ ਇਸੇ ਨਾਲ ਬਹੁਤ ੱੱਕਾ ਕਰ ਰਿਹਾ ਸੀਗਾ ਜੀ ਇਸ ਅਸੀਂ ਪਿਛਲੇ ਸਾਲ ਤੇ ਇੱਕ ਸਾਲ ਤੋਂ ਥਾਣੇ ਦੇ ਵਿੱਚ ੱੱਕੇ ਖਾਂਦੇ ਆ ਰਹੇ ਪਿੰਡ ਦੀ ਪੰਚਾਇਤ ਨੇ ਵੀ ਚਾਰ ਵਾਰ ਸਮਝੌਤਾ ਕਰਾਇਆ ਪਰ ਉਹ ਬੰਦਾ ਉਹਨਾਂ ਦੇ ਸਹੁਰੇ ਪਰਿਵਾਰ ਨੇ ਕਿਸੇ ਨੇ ਉਹ ਸਮਝੌਤੇ ਤੇ ਨਹੀਂ ਖੜਨ ਦਿੱਤਾ ਜੀ ਉਂਗਲਾ ਲਾਲ ਅੱਜ ਸਾਡਾ ਘਰ ਪਟਤਾ ਜੀ ਆਇਆ। ਕਾਸ ਰੱਖ ਕੇ ਹੁਣ ਕੁਛ ਧਰਨਾ ਲਾਇਆ ਕੀ ਮੰਗ ਹੈ? ਸਾਡੀ ਹੀ ਮੰਗ ਹੈ ਕਾਤਲ ਜਲਦ ਤੋਂ ਜਲਦ ਫੜੇ ਜਾਣੀ। ਜੋ ਵੀ ਇਹਦੇ ਵਿੱਚ ਆ ਜੀ ਜਿੰਨਾ ਕੋਈ ਰੰਜਸ ਆ ਜਿਸ ਦਿਨੇ ਕਾਤਲ ਹੁੰਦਾ ਜੀ ਉਸ ਦਿਨ ਵੀ ਪੁਲਿਸ ਨੇ ਇੱਥੇ ਬੁਲਾਇਆ ਹੋਇਆ ਸੀਗਾ ਜੀ ਉਹਨੂੰ। ਉਸ ਨੂੰ ਘੰਟਾ ਇੱਥੇ ਬਿਠਾਈ ਰੱਖਿਆ ਸੀ ਜਦੋਂ ਪੰਚਾਇਤ ਲੈ ਕੇ ਆਏ ਉਦੋਂ ਡਿਪਟੀ ਸਾਹਿਬ ਨੇ ਉਹਨੂੰ ਭੇਜ ਦਿੱਤਾ ਜੀ। ਜਾ ਕੇ ਉਹਨੂੰ ਕਿਹਾ ਵੀ ਤੇ ਕਿਨਾ ਜੋ ਵੀ ਤੂੰ ਕਬਜ਼ਾ ਕਰਨਾ ਚਾਹਣਾ ਉਹ ਕਰ ਜਾ ਕੇ ਬਾਦਰ ਸਾਹਿਬ ਦੇ ਥੋੜਾ ਜਿਹਾ ਉਲਟ ਵਰਕ ਖਿਲਾਫ ਚੱਲਦੇ ਸੀਗੇ ਡਿਪਟੀ ਸਾਹਿਬ ਜੀ ਤਾਂ ਕਰਕੇ ਉਹਦੀ ਸਰਿਆਂ ਮਦਦ ਕਰ ਰਹੇ ਸੀਗੇ ਮਨਿੰਦਰ ਸਿੰਘ ਜੀ ਹੁਣ ਮਤਲਬ ਜੀ ਅਗਲੀ ਕਾਰਵਾਈ ਕੀ ਕਰੋਗੇ ਪੁਲਿਸ ਗ੍ਰਿਫਤਾਰ ਨੇ ਕਰ ਜੀ ਮਿਲੇ ਵੀ ਹੋਣਗੇ ਪੁਲਿਸ ਨੂੰ ਹਾਂ ਜੀ ਮਿਲੇ ਜੀ ਸਾਡੇ ਕੋਲੇ ਬਹੁਤ ਘਰ ਵੀ ਹੈ ਜਿਹਦਾ ਕਹਿਣਾ ਵੀ ਅਸੀਂ ਪਰਚਾ ਅੱਜ ਕਰ ਲਿਆ ਇਹ ਫਿਰ ਆਪਣੀ ਲਾਸ਼ ਦਾ ਕਿੰਨੇ ਦਿਨ ਹੋ ਰੱਖੀ ਆ ਜੀ ਲਾਸ਼ ਸਾਡੇ ਘਰ ਦੀ 4 ਦਿਨ ਹੋ ਗਏ ਜੀ 11 12 ਤਰੀਕ ਦੀ ਡੈਥ ਹੋਈ ਆ ਜੀ ਅੱਜ 14 ਤਰੀਕ ਹੋ ਗਈ 2 ਦਿਨ ਹੋ ਗਏ ਘਰ ਲਾਸ਼ ਪਈ ਨੂੰ ਹਾਲੇ ਤੱਕ ਇੱਕ ਵੀ ਕਾਤਲ ਗ੍ਰਿਫਤਾਰ ਨਹੀਂ ਗਏ ਜਦੋਂ ਲਾਸ਼ ਘਰੇ ਪਈ ਉਹਦੋਂ ਨਹੀਂ ਗ੍ਰਿਫਤਾਰ ਕਰ ਸਕਦੇ ਜੀ ਇਹਦੀ ਬਾਤ ਫਿਰ ਕਰਨੀ ਕਿਨੇ ਇਸ ਕਰਕੇ ਅਸੀਂ ਸੰਸਕਾਰ ਨਹੀਂ ਕਰ ਰਹੇ ਸਾਡੀ ਇਹ ਹੱਥ ਬੰਨ੍ਹ ਕੇ ਪ੍ਰਸ਼ਾਸਨ ਨੂੰ ਬੇਨਤੀ ਹੈ ਜਲਦ ਤੋਂ ਜਲਦੀ ਕਾਤਲ ਗ੍ਰਿਫਤਾਰ ਕਰੇ ਜੀ ਕਿੰਨਾ ਟਾਈਮ ਸੀ ਲਾਸ਼ ਰੱਖਣੀ ਹੈ ਇਲਾਸ ਨੂੰ ਲੱਖਾ ਜੀ ਜਨੇਚਰ ਗਿਫਤਾਰ ਨਹੀਂ ਕਰਦੀ